ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲੇ ਸਿੰਘ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਤੇ ਚਾਰ ਹੀ ਤੁਹਾਨੂੰ ਮੱਝਾਂ ਵਿਖਾਉਣੀਆਂ ਤੇ ਵਿੱਚ ਕੁਝ ਤੋਕੜਾਂ ਗੱਭਣਾਂ, ਕੁਝ ਸੱਜਰਾਂ ਸੂਈਆਂ ਤੇ ਕੁਝ ਗੱਭਣਾਂ, ਸਾਰੀ ਵੈਰਾਈਟੀ ਜਿਹੜੀ ਤੁਹਾਨੂੰ ਦਿਖਾਉਣੀ ਆ ਤੇ ਵੱਡੇ ਛੋਟੇ ਭਾਅ ਜਿਹੜੇ ਸਾਰੇ ਤੁਹਾਨੂੰ ਦਿਖਾਵਾਂਗੇ। ਤੇ ਹੁਣ ਗੱਲਬਾਤ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ।
ਹੋਰ ਸੁਣਾ, ਠੀਕ ਠਾਕ ਜੀ?
ਠੀਕ ਠਾਕ ਜੀ, ਮਿਹਰਾਂ ਮਾਲਕ ਦੀਆਂ।
ਵਿਕ ਗਿਆ ਫਿਰ ਮਾਲ ਉਦਣ ਵਾਲਾ?
ਮਾਲ ਵਿਕ ਗਿਆ ਜੀ।
ਕਿੰਨੇ ਕੁ ਫੋਨ ਫਾਨ ਆਏ ਫਿਰ ਉਦੋਂ?
ਫੋਨ ਬੰਦ ਬੜੇ ਆਏ ਉਦੋਂ। ਅਸੀਂ ਨਾ ਜਿੱਦਣ ਵੀਡੀਓ ਪਾਈ ਆ, ਉਦਣ ਹੀ ਮਾਲ ਦੇ ਕੋਲ ਚੱਲ ਗਿਆ ਉਦੋਂ ਹੀ।
ਹਾਂਜੀ, ਠੀਕ ਆ।
ਉਹ ਮਾਲ ਮੁਕੇ ਅਗਲੇ ਦਿਨ ਅਸੀਂ ਚੱਲ ਗਏ ਅਨੰਦਪੁਰ ਸਾਹਿਬ ਨੂੰ, ਇੱਧਰ ਸਰਹੰਦ ਨੂੰ।
ਠੀਕ ਆ।
ਦਰਸ਼ਨ ਮੇਲੇ ਕਰਨ।
ਅੱਛਾ।
ਤੇ ਮਗਰੋਂ ਫਿਰ ਮੁੰਡਾ ਘਰ ਨਿੱਕਾ, ਉਹਦੇ ਕੋਲ ਪੈਸੇ ਪੂਸੇ ਦੇ ਕੇ ਲੈ ਗਏ, ਜਿਹਨੇ ਭੈਣ ਭਰਾ ਲਏ।
ਠੀਕ ਠੀਕ, ਮਤਲਬ ਕਿ ਵੇਚ ਤੁਸੀਂ ਆਪ ਹੀ ਗਏ ਉਦਣ ਹੀ?
ਵੇਚ ਕੇ ਉਦਣ ਹੀ।
ਤੇ ਬਾਅਦ ਚ ਫਿਰ ਯਾਤਰਾ ਚੱਲ ਗਏ।
ਦੋ ਕੁ ਮਹੀਆਂ ਜਿਹੜੀਆਂ ਇੱਥੇ ਵੀਡੀਓ 'ਚ ਨਹੀਂ ਪਾਈਆਂ, ਉਹ ਵੀ ਵਿਕੀਆਂ।
ਅੱਛਾ। ਅੱਛਾ, ਉਹ ਵੀ ਵਿਕ ਗਈਆਂ।
ਅਗਲੇ ਦਿਨ।
ਠੀਕ ਆ।
ਉਹ ਫਿਰ ਸਾਡੇ ਨਾਲ ਫੋਨ ਤੇ ਸੌਦਾ ਹੋ ਗਿਆ ਉੱਥੇ ਆ ਤੇ ਮਗਰੋਂ ਮੁੰਡੇ ਦੇ ਪੈਸੇ ਦੇ ਕੇ ਤੇ ਉਹ ਵੀ ਲੈ ਲੂ ਗਏ।
ਠੀਕ ਆ।
ਹਾਂਜੀ, ਹਾਂਜੀ।
ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਂ ਆਪਣਾ ਭਾਲਾ।
ਹਾਂਜੀ।
ਪਿੰਡ ਭੰਗਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਜੈਂਤੀਪੁਰ ਅੱਡਾ ਬਿਲਕੁਲ 4 ਕਿਲੋਮੀਟਰ ਨੂੰ ਪੈਂਦਾ।
ਮੇਨ ਰੋਡ ਤੋਂ ਹਨਾ?
ਮੇਨ ਰੋਡ ਤੋਂ।
ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ ਜੀ, ਦੋਵੇਂ ਨੰਬਰ ਦੇ ਦਿੰਦੇ ਆ।
ਹਾਂਜੀ।
ਆਪਣਾ 73473 76091।
ਠੀਕ ਹੈ ਜੀ।
ਦੂਜਾ ਹੈਗਾ 98559 21491।
ਹਾਂਜੀ। ਠੀਕ ਹੈ ਜੀ।
ਦੋਵੇਂ ਨੰਬਰ ਦੇ ਦਿਓ।
ਤੇ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਝੋਟੀ ਆ।
ਠੰਡੀ ਆ।
ਠੀਕ ਆ।
ਪਰਸੋਂ ਦੀ ਸੂਈ ਆ।
ਆ ਬੱਚਾ ਲਾਇਆ ਵਾ ਥੱਲੇ।
ਬੱਚਾ ਲਾਤਾ ਵੇ, ਆਵੇ ਪਾਈ ਟੋਕਾ।
ਆ ਦੇਖ।
ਬਹੁਤ ਠੰਡੀ ਧੀਰੀ ਆ।
ਨਾੜੂ ਜਿਹੜਾ ਨਾਲ ਹੀ ਆ ਤਾਜ਼ਾ ਹੀ।
ਬੋਲੇ ਤੇ ਕੱਟੀ ਏ।
ਸੂਆ ਕਿੰਨਵਾਂ ਹੈ?
ਸੂਆ ਪਹਿਲਾਂ ਜੀ।
ਪਹਿਲਾ ਸੂਆ।
ਪਹਿਲਾ ਸੂਆ ਜੀ।
ਠੀਕ ਆ।
ਬੜੀ ਸੀਲ ਲੱਗ ਗਿਆ।
ਠੀਕ ਆ।
ਜਵਾਬ ਹੀ ਇਦਾਂ ਦਾ ਵਾ, ਬਹੁਤ ਹੀ ਚੰਗਾ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਚਲੋ ਪਤਾ ਗੱਲ ਕੀ ਜੇ, ਅਸੀਂ ਬਹੁਤਾ ਲਾਲਚ ਅਸੀਂ ਨਹੀਂ ਐਵੇਂ ਵਲ ਫੁਲਕੇ ਮਾਰਨੇ।
ਸੇਵਾ ਦਾ ਹੀ ਆ।
ਅੱਛਾ।
8-9 ਕਿਲੋ ਦੁੱਧ ਦੇਈ ਜੂਗੀ।
ਬਾਕੀ ਚਲੋ ਆਹੋ ਪਹਿਲਣ ਦੇ ਹਿਸਾਬ ਨਾਲ।
6 ਕਿਲੋ ਬੋਲਾ ਹੈਗਾ, 8-9 ਕਿਲੋ ਦੇਈ ਜੂਗੀ।
ਇਹ ਆ ਕਿ ਥੱਲਿਓਂ ਚੰਗੀ ਤਿਆਰ ਹੋਈ ਆ, ਥਣ ਹਵਾਨਾ ਚੰਗਾ ਜਿਹੜਾ।
ਠੰਡੀ ਬੜੀ ਨਿਕਲੀ ਕੱਟੀ ਆ ਵੇਖੋ।
ਠੰਡੀ ਬਹੁਤ ਜ਼ਿਆਦਾ ਨਿਕਲੀ ਆ।
ਚਲੋ ਬੰਨੋ ਫਿਰ, ਦਿਖਾਈਏ।
ਇਹਨੂੰ ਪਤਾ ਨਹੀਂ ਮੈਂ ਪਹਿਲਣ ਆ ਕਿ ਦੂਜਣ ਆ।
ਠੀਕ ਆ।
ਇਹ ਹੈਗੀ ਪਹਿਲਣ ਆ।
ਥਣ ਵੇਖੋ ਕਿਦਾਂ ਕੱਢਿਆ ਕਿੱਲਿਆਂ ਨੂੰ।
ਆ ਦੇਖ ਸਕਦੇ ਜੇ।
ਬਹੁਤ ਜ਼ਿਆਦਾ ਚੰਗਾ ਥਣ ਆ। ਬਾਕੀ ਠੰਡੀ ਬੜੀ, ਭਾਵੇਂ ਜਿੰਨੇ ਬੰਦੇ ਮਰਜ਼ੀ ਬਹਿਣ, ਲੱਤ ਨਹੀਂ ਮਾਰੂਗੀ।
ਠੀਕ ਹੈ ਜੀ।
ਆ ਵੇਖੋ ਚਵਾ ਪਸਮਾ ਵੀ ਕਿਤੇ।
ਬਹੁਤ ਚੰਗੀ ਨਿਕਲੀ ਆ।
ਬਹੁਤ ਜ਼ਿਆਦਾ, ਭਾਵੇਂ ਗੱਲ ਕਰਦੀ ਵੀ ਦੋ ਜਣੇ ਹੋਰ ਥੱਲੇ ਬਹਿਣ ਤੇ ਕੱਲੇ ਕੱਲੇ ਸਾਨੂੰ ਫੜ ਲੈਣ।
ਠੀਕ ਹੈ ਜੀ।
ਬਹੁਤੀ ਸੀਲ ਆ।
ਲੱਤ ਨਹੀਂ ਮਾਰੂਗੀ।
ਠੀਕ ਹੈ ਜੀ।
ਇਸੇ ਕਰਕੇ ਬੱਚਾ ਲਾਤਾ, ਕਿਉਂਕਿ ਕਿਸੇ ਵੇਲੇ ਪਹਿਲਾਂ ਦਾ ਹੁੰਦਾ ਭੁਲੇਖਾ।
ਹਾਂ, ਪਹਿਲਣ ਦਾ ਕਈ ਵਾਰੀ ਹੁੰਦਾ ਕਿ ਹੌਲ ਨਾ ਕਰਦੀ ਹੋਵੇ।
ਹੌਲ ਨਾ ਕਰਦੀ।
ਚਲੋ ਫਿਰ ਤੋਰੋ ਇੱਕ ਵਾਰੀ ਨਾ। ਪਰਸੋਂ ਦੀ ਸੂਈ ਦੱਸਦੇ ਆ।
ਡੰਗਰ ਸੀਲ ਸਲੱਗ ਹੋਵੇ ਨਾ।
ਹਾਂਜੀ ਹਾਂਜੀ।
ਤੇ ਬਾਕੀ ਗੱਲਾਂ
ਬਾਕੀ ਇਹ ਆ ਕਿ ਸੀਲ ਸਲੱਗ ਹੋਵੇ, ਦੁੱਧ ਭਾਵੇਂ ਕਿਲੋ ਘੱਟ ਵੀ ਦੇਈ ਜਾਵੇ।
ਦੁੱਧ ਚਲੋ ਜਿਹੜੇ ਦੇਣ ਵਾਲੇ ਦੇਣੀ ਆ, ਦੁੱਧ ਦਊਗੀ।
ਹਾਂਜੀ ਹਾਂਜੀ।
8-9 ਕਿਲੋ ਕੱਢੀ ਜਾਵੇ ਤਾਂ ਬੜਾ ਵਾ।
ਹਾਂਜੀ ਹਾਂਜੀ।
6 ਕਿਲੋ ਤੇ ਹੁਣ ਬੋਲਾ ਹੋਣਾ ਹਨਾ? 6 ਕਿਲੋ ਤੇ ਹੁਣ ਹੋਣਾ ਬੋਲਾ।
ਬਾਕੀ ਥੱਲੇ
ਕੱਦ ਪੱਧਰਾ ਵਾ, ਬਹੁਤਾ ਵੱਡਾ ਨਾ ਕਿੰਨੀ ਕੋਈ, ਕੱਦ ਪੱਧਰਾ ਵਾ।
ਨਾਰਮਲ ਜਿਹੇ ਕੱਦ ਆ।
ਨਾਰਮਲ ਕੱਦ ਆ।
ਪਹਿਲਣ ਦੇ ਹਿਸਾਬ ਨਾਲ, ਜਿਸ ਤਰ੍ਹਾਂ ਪਹਿਲਣਾਂ ਦੇ ਆਮ ਹੁੰਦੇ ਆ।
ਬਹੁਤਾ ਛੋਟਾ ਵੀ ਨਹੀਂ ਤੇ ਬਹੁਤਾ ਵੱਡਾ ਵੀ ਨਹੀਂ।
ਠੀਕ ਹੈ, ਪਹਿਲਣ ਦੇ ਹਿਸਾਬ ਨਾਲ ਠੀਕ ਹੈ। ਤੇ ਬਾਕੀ ਚਿਹਰਾ ਇਹਦਾ ਦੇਖ ਸਕਦੇ ਜੇ, ਮੂੰਹ ਇਹਦਾ ਇਸ ਤਰ੍ਹਾਂ ਹੀ ਰਹਿੰਦਾ ਆ।
ਹਾਂਜੀ ਹਾਂਜੀ।
ਦੁੱਧ 8 ਕਿਲੋ ਭੜਕਾਈ ਜੂ, 4 ਵਜੇ, 4 ਵਜੇ।
ਠੀਕ ਹੈ ਜੀ।
ਏਡੀ ਕੱਟੀ 4-4 ਕਿਲੋ ਕੱਢਦੇ ਤੇ ਬੜਾ ਦੁੱਧ ਆ।
8 ਕਰਦੇ, 10 ਕਰਦੇ, ਇਹਦੀ ਗਾੜੀ ਸੇਵਾ ਹੁਣ 6 ਕਿਲੋ ਆ।
ਠੀਕ ਹੈ ਜੀ।
6 ਕਿਲੋ ਆ।
ਅਜੇ ਪਰਸੋਂ ਦੀ ਸੂਈ ਆ, ਮੋਟਾ ਬੋਲਾ ਬੰਦਾ ਵਾ।
ਪਰਸੋਂ ਦੀ ਸੂਈ।
ਤੇ ਇਹਦਾ ਮੁੱਲ ਕੀ ਰੱਖਣਾ ਫਿਰ ਆਪਾਂ?
ਮੁੱਲ ਇਹਦਾ ਨਿੱਕਾ ਜਿਹਾ ਕਰਨਾ ਵਾ।
ਕਿੰਨਾ?
ਕੋਈ 70 ਨਹੀਂ, ਕੋਈ 75 ਨਹੀਂ।
ਅੱਛਾ।
65,000 ਦੇ ਦਾਂਗੇ।
ਵਿੱਚ ਮਾਣ ਤਾਨ?
ਉਹ ਚੋਂ 1000 ਛੋਟ ਕਰ ਦਾਂਗੇ ਹੋਰ।
ਠੀਕ ਆ।
64,000 ਦੀ।
64,000 ਦੀ ਝੋਟੀ ਦੇ ਦਿਓਗੇ?
ਹਾਂਜੀ, 65,000 ਦੀ ਹਜ਼ਾਰ ਛੋਟ ਕਰ ਦਾਂਗੇ।
ਠੀਕ ਹੈ ਜੀ।
ਬਾਕੀ ਸੀਲ ਸਲਾਹ ਜਿੱਦਾਂ ਮਰਜ਼ੀ ਕੋਈ ਚੋਵੇ।
ਲੱਗ ਤੇ ਭਾਵੇਂ ਫੇਰ ਇੱਦਾਂ ਬਹਿ ਜਾਣ।
ਠੀਕ ਹੈ ਜੀ।
ਇਹ ਨਹੀਂ ਵੀ ਲੱਤ ਮਾਰਦਾ ਨਹੀਂ ਪਤਾ ਇਹਦਾ।
ਠੀਕ ਹੈ ਜੀ।
ਮਾਰੂਗੀ, ਭਾਵੇਂ ਇਹਨੂੰ ਸੜਕ ਤੇ ਖਲਾ ਕੇ ਚੋ।
ਠੀਕ ਹੈ।
ਅਸੀਂ ਰਾਤੀ ਲਈ ਤੋਂ ਇਹ ਪੁੱਛਿਆ ਔਲਾ, ਉਹਨਾਂ ਪਹਿਲੋਂ ਬੱਚਾ ਛੱਡਤਾ ਵੀ ਚੋ ਲੋ।
ਠੀਕ ਹੈ ਜੀ। ਤੇ ਹੁਣ ਇੱਕ ਆ ਜਿਹੜੀ ਆ?
ਇਹ ਵੀ ਤਾਜ਼ੀ ਸੂਈ ਜੇ।
ਦੂਜਾ ਸੂਆ, ਦਿਨ 15 ਹੋ ਗਏ ਨੇ।
ਹਾਂ।
15 ਦਿਨ ਹੋ ਗਏ ਸੂਈ ਨੂੰ।
ਆਓ ਬੱਚਾ।
ਥਣ ਹੱਥ 'ਚ ਆ ਜਾਂਦਾ ਜੀ ਇਹਦਾ?
ਬਹੁਤ ਪਸਮ ਕੇ ਕੱਢਦੀ ਰੋਕ ਰੋਕ।
ਬੜਾ ਸਾਲ ਵੀ ਖਾ ਦਿੰਦੇ ਆ।
ਠੀਕ ਹੈ ਜੀ। ਠੀਕ ਆ।
ਇਹਦੀ ਵੀ ਕੱਟੀ ਆ ਤੇ ਉਹਦੀ ਵੀ ਕੱਟੀ ਆ।
ਦੋਵਾਂ ਮਗਰ ਹੀ ਕੱਟੀਆਂ ਵਾ।
ਦੋਵਾਂ ਕੱਟੀਆਂ ਵਾ।
ਇਹ ਆਪਣੇ ਕੋਲ ਅੱਜ ਹੀ ਆਈ ਆ।
ਇਹਦੇ ਕੋਲ ਦੁੱਧ ਕਿੰਨਾ ਜੇ?
8, 7 ਕਿੰਨਾ ਹੋਊਗਾ?
ਆ ਮੇਰੇ ਤਾਂ ਚੋਈ ਤੋਂ ਪਤਾ ਨਹੀਂ।
ਇਹ ਅੱਜ ਹੀ ਆਂਦੀ ਨਾ ਕਿੰਨਾ?
ਆਦੀ ਇਹਨਾਂ ਦਾ 8 ਕਿਲੋ ਹੀ ਆ।
ਇਹਦੇ ਮਗਰ ਕੱਟੀ ਵੀ ਤੁਹਾਨੂੰ ਦਿਖਾ ਦਿੰਦੇ ਹੁਣੇ।
ਇਹ ਸਿੰਗ ਇੱਕ ਪਛਾਣ ਨੂੰ ਇੱਕ।
ਇੱਕ ਸਿੰਗ ਵੀ ਇਹਦੇ ਵੇਖ ਸਕਦੇ, ਇੱਕ ਠਾਹ ਨੂੰ ਜਿਹਦੇ, ਇੱਕ ਸਿੰਗ ਤਾਂਹ ਨੂੰ ਜਿਹਦਾ। ਇਹ ਵੀ ਤੁਹਾਨੂੰ ਦਿਖਾ ਦਿਆਂਗੇ ਹੁਣੇ।
ਉਹ ਕੱਟੀ ਜੇ ਬੋਲੀ ਬੰਦੀ ਚਵਾ ਤੇ ਇਦਾਂ ਦਾ ਹੋਏਗਾ।
ਆਹ ਕੱਟੀ ਹੈ ਜੀ।
ਜਿੱਦਾਂ ਸਬਮਰਸੀਬਲ ਮੋਟਰ ਹੁੰਦੀ ਆ।
ਠੀਕ ਹੈ ਜੀ।
ਬਹੁਤਾ ਹੀ ਜ਼ਿਆਦਾ ਚੰਗਾ ਚਵਾ।
ਪਸਮ ਕੇ ਥਣ ਜਿਹੜਾ ਕਹਿੰਦੇ ਕਿ ਵਧੀਆ ਕਰ ਜਾਂਦੀ ਹੈ।
ਹੈ ਥੋੜੀ ਢਾਲੀ ਆ।
ਤੇ ਬਾਕੀ ਮਗਰ ਨੀਲੀ ਦੀ ਕੱਟੀ ਆ।
ਹਾਂਜੀ, ਹੈ ਢਾਲੀ ਆ।
ਆਪ ਢਾਲੀ ਆ ਤੇ ਕੱਟੀ ਆ ਦੇਖ ਸਕਦੇ ਮਗਰ ਨੀਲੀ ਦੀ ਆ। ਤੇ ਫਿਕਸ ਜਿਹਾ ਹੀ ਹਵਾਨਾ ਜਿਹੜਾ ਇਹਦਾ। ਸੂਆ ਕਿੰਨਵਾਂ ਜੀ ਇਹਦਾ?
ਚੱਡਾ ਐ ਚੌਰਸ ਆ।
ਦੂਸਰਾ ਸੂਆ ਤੇ ਚੌਰਸ ਹਵਾਨਾ।
ਚੱਡੇ ਦੀ ਬੜੀ ਸਾਫ਼ ਹੈ ਜਿੰਨੀ ਜੋਗੀ ਆ।
ਠੀਕ ਹੈ ਜੀ।
ਬੜੀ ਸਾਫ਼ ਸੁਥਰੀ ਆ।
ਹਾਂ, ਦੇਖ ਸਕਦੇ ਜੀ। ਤੇ ਪੱਕਾ ਦੁੱਧ ਕਿੰਨਾ ਇਹਦੇ ਕੋਲ?
8 ਹੀ ਕਿਲੋ ਕਿਲੋ ਦੀ।
8 ਕਿਲੋ ਦੁੱਧ।
ਪਾਈਆ ਖੰਡ ਵੱਧ ਜੇ ਜਾਂ ਪਾਈਆ ਘੱਟ ਜੇ।
ਅੱਛਾ।
5-6 ਕਿਲੋ ਆਈ ਜੂਗੀ।
ਤੇ ਮੁੱਲ?
ਮੁੱਲ ਇਹਦਾ ਕੋਈ 60 ਮੰਗੀਏ, 55 ਮੰਗੀਏ।
ਅੱਛਾ।
50,000 ਚੋਂ 1000 ਛੱਡ ਦਾਂਗੇ।
ਅੱਛਾ, 50 ਤੋਂ ਵੀ ਅੰਦਰ ਹੀ।
1000 ਛੋੜ ਦਾਂਗੇ।
ਠੀਕ ਹੈ ਜੀ, 1000 ਛੱਡ ਦੋਗੇ 50।
48,000 ਦੇ ਦਾਂਗੇ।
ਅੱਛਾ, 48,000 ਦੀ।
48 ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ, 48,000 ਦੇ ਦਾਂਗੇ।
ਤੇ ਉਸ ਤਰ੍ਹਾਂ ਜਿਹੜਾ ਕੱਦ ਕਾਠ ਤੇ ਵੀ ਜਿਹੜੀ ਚੰਗੀ ਆ।
ਆ ਨਿੱਕੀ ਨਿੱਕੀ।
ਸਲਾਹ ਮੋਹਰਾ ਇੱਕ ਰੰਗ ਕਾਲੀ ਆ।
ਬਿਲਕੁਲ ਮੋਹਰਾ ਪਿਓਰ ਦੇਖੋ।
ਤੇ ਬਾਕੀ ਮਗਰ ਨੀਲੀ ਦੀ ਕੱਟੀ ਆ।
ਦੁੱਧ ਭਾਵੇਂ 10 ਕਿਲੋ ਹੀ ਕਰ ਜੇ।
ਤੇ ਸਿੰਗ ਇਹਦਾ ਦੇਖ ਸਕਦੇ, ਇੱਕ ਤਾਂਹ ਨੂੰ ਆ ਤੇ ਇੱਕ ਠਾਹ ਨੂੰ ਆ।
ਇੱਕ ਪਛਾਣ ਨੂੰ ਸ਼ੇਰ ਆ।
ਤੇ ਆਹ ਤੋਕੜਾਂ ਗੱਭਣਾਂ ਆ ਗਈਆਂ ਨਾ?
ਇਹ ਤੋਕੜਾਂ ਗੱਭਣਾਂ ਦੋ ਗਾ।
ਪਹਿਲਾ ਸੂਆ ਕੱਟੀ ਬਾਬਾ ਜੀ।
ਅੱਛਾ।
ਸੱਜਰਾਂ ਨੂੰ ਇੱਕ ਸੱਜਰ ਹੁੰਦੀ ਨਾ।
ਹਾਂਜੀ।
ਜ਼ਿਆਦਾ ਹੀ ਰਾਣੀ ਹੈ।
ਅੱਛਾ।
ਦੋ ਟਾਈਮ ਆਵਾਜ਼ਾਂ ਮਾਰਦੀ, ਬਾਲਟੀ ਖੜਕਾ ਦੋ ਤੇ ਆਂਦੀ ਪਹਿਲਾਂ ਮੈਨੂੰ ਚੋ ਲਓ, ਬਾਕੀ।
ਸੱਜਣਾ ਭਾਵੇਂ ਨਾ ਡਿੰਗਣ।
ਦੁੱਧ ਭਾਵੇਂ ਘੱਟ ਦੇਵੇ, ਵੱਧ ਦੇਵੇ।
ਅੱਛਾ।
ਸੀਲ ਦੀ ਗਰੰਟੀ, ਘਰ ਗਈ ਲੱਤ ਨਹੀਂ ਕਿਤੇ ਮਾਰੂਗੀ, ਬੱਚਾ ਮਗਰ ਇਹਦੇ।
ਅੱਛਾ, ਬੱਚਾ ਹੈਗਾ ਇਹਦਾ।
ਭਾਵੇਂ ਬੱਚਾ ਛੱਡੋ ਤੇ ਭਾਵੇਂ ਨਾ ਛੱਡੋ।
ਏਦਾਂ ਹੀ ਭਾਵੇਂ ਬਹਿ ਜਾਓ।
ਦੋਵਾਂ ਕਰ ਜੀ।
ਤੇ ਕਿੰਨੇ ਚਿਰ ਦੀ ਚੈੱਕ ਪਾਸ ਹੈ?
ਇਹ 4 ਮਹੀਨਿਆਂ ਦੀ ਆ।
4 ਮਹੀਨਿਆਂ ਦੀ ਚੈੱਕ ਪਾਸ ਹੈ।
4 ਮਹੀਨੇ ਚੈੱਕ ਪਾਸ ਆ।
ਤੇ ਬੱਚਾ ਉਹ ਸਾਹਮਣੇ ਇਹਦਾ ਬੱਚਾ ਜੀ?
ਇਹਦਾ ਜੀ।
ਕੀ ਜੇ ਮਗਰ?
ਕੱਟਾ ਜੀ।
ਮਗਰ ਕੱਟਾ। ਦੁੱਧ ਕਿੰਨਾ ਇਹਦੇ ਕੋਲ?
4 ਕਿਲੋ।
ਦੁੱਧ 4 ਕਿਲੋ ਆ ਤੇ ਸੀਲ ਇੰਨੀ ਆ।
ਤੇ ਮਿਲਦੀ ਕੱਟੇ ਤੇ?
ਕੱਟਾ ਛੱਡ ਲਓ ਜਾਂ ਨਾ ਛੱਡ ਲਓ, ਆਪਣੀ ਮਰਜ਼ੀ ਆ।
ਠੀਕ ਹੈ ਜੀ।
ਜੇ ਕੱਟਾ ਛੱਡ ਲਓ ਤਾਂ ਵੀ ਲੱਤ ਨਹੀਂ ਮਾਰਦੀ ਇਹਨੇ।
ਆਹ ਦੇਖ ਸਕਦੇ ਆ, ਕੱਟਾ ਜਿਹੜਾ ਇਹਦਾ। ਸੂਆ ਕਿੰਨਵਾਂ ਜੇ ਇਹਦਾ?
ਪਹਿਲਾ, ਦੂਜੇ।
ਸੂਆ ਪਹਿਲਾ ਹੀ ਆ ਜੇ ਤੇ ਬਾਕੀ ਪਿੱਠ ਪੁੜੇ ਤੋਂ ਵੀ ਆਪਾਂ ਦੇਖ ਸਕਦੇ, ਕੱਦ ਕਾਠ ਦੀ ਚੰਗੀ ਆ।
ਨਿੱਕੀ ਨਿੱਕੀ।
ਤੇ ਦੁੱਧ ਮੌਕੇ ਤੇ 4 ਕਿਲੋ ਆ ਤੇ ਮਗਰ ਕੱਟਾ ਵਾ, ਮਿਲਦੀ ਕੱਟੇ ਤੇ ਹੀ ਆ। ਕਿੰਨੇ ਚਿਰ ਦੀ ਚੈੱਕ ਪਾਸ ਦੱਸੀ ਜੇ?
4 ਮਹੀਨੇ ਦੀ।
4 ਮਹੀਨਿਆਂ ਦੀ ਚੈੱਕ ਪਾਸ ਆ ਜਿਹੜੇ। ਬਾਕੀ ਕੋਈ ਵੀਰ ਆਪਣੀ ਚੈੱਕ ਕਰਾ ਕੇ ਲੈ ਜੇ। ਤੇ ਕੀ ਰੱਖਣਾ ਜੇ ਇਹਦਾ ਮੁੱਲ ਫਿਰ?
ਹਾਂਜੀ।
ਇਹਦਾ ਮੁੱਲ?
ਇਹਦਾ ਮੁੱਲ ਭਾਵੇਂ 60 ਮੰਗੀਏ, 65 ਮੰਗੀਏ।
ਅੱਛਾ।
55,000 ਦੀ ਦੇ ਦਾਂਗੇ, 500 ਛੋਟ ਕਰ ਦਾਂਗੇ।
ਅੱਛਾ, 55 ਚ 500 ਛੋਟ ਕਰ ਦੋਗੇ।
ਹਜ਼ਾਰ ਹੀ ਕਰ ਦਾਂਗੇ, 53 ਦੇ ਦਾਂਗੇ।
ਠੀਕ, 54,000 ਦੀ ਦੇ ਦੋਗੇ। ਤੇ ਹੁਣ ਜਿਹੜੀ ਇੱਕ ਹੋਰ ਤੋਕੜ ਗੱਭਣੀ ਆ ਇਹ ਵੀ?
ਇਹ ਫਿਰ 8 ਕਿਲੋ ਦੀ।
ਚੰਗੇ ਪਿੱਠ ਪੁੜੇ ਦੀ ਆ ਜਿਹੜੀ, ਇਹ ਵੀ ਚੰਗੇ ਕੱਦ ਕਾਠ ਵਾਲੀ ਆ। ਇਹਦਾ ਹੈਗਾ ਬੱਚਾ ਕਿ ਨਹੀਂ?
ਨਹੀਂ, ਬੱਚਾ ਨਹੀਂ ਜੀ।
ਇਹ ਕਿੰਨੇ ਚਿਰ ਦੀ ਚੈੱਕ ਪਾਸ ਚ?
ਇਹ ਵੀ 4 ਮਹੀਨੇ ਦੀ ਜੀ।
ਅੱਛਾ।
ਪੰਜਵਾਂ ਸ਼ੁਰੂ ਆ, 4 ਮਹੀਨੇ ਹੋ ਗਏ ਪੂਰੇ। ਤੇ 4 ਦੀ ਪੂਰੀ ਪੱਕੀ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਕੋਲ 7-8 ਦੇ ਵਿੱਚ ਆ।
ਅੱਛਾ, ਤੇ ਇਹ ਕਿਸ ਤਰ੍ਹਾਂ ਮਿਲਦੀ ਜੀ?
ਇਹ ਪਹਾੜੇ ਤੇ ਮਾਸਾ ਪਾ ਲਓ ਚੌਕਰ ਚੱਕਰ ਗਾੜੀ।
ਅੱਛਾ।
ਮਰਜ਼ੀ ਚੋ ਲਓ।
ਤੇ ਇਹਨੇ ਤਾਂ ਸੱਜਰ ਨੇ ਵੀ ਦੁੱਧ ਚੰਗਾ ਚਵਾਇਆ ਹੋਣਾ ਵਾ।
ਇਹ ਹੁਣ ਚੰਗੇ। ਜਿਹੜੀ ਤੋਕੜ ਦੀ ਆਂਡੀ 7-8 ਕਿਲੋ, ਤੁਸੀਂ ਹਿਸਾਬ ਲਾ ਲਓ ਆਪੇ ਹੀ।
ਹਾਂਜੀ, ਹਾਂਜੀ।
ਇਹ ਸੱਜਰ ਕਿੰਨਾ ਕੱਢੂ।
ਚਲੋ ਤੋਰ ਦਿਓ ਇੱਕ ਵਾਰੀ ਵੀਰ ਜੀ ਇਹਨੂੰ। ਚੰਗੇ ਕੱਦ ਕਾਠ ਵਾਲੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ। ਹਾਂ, ਦੇਖ ਸਕਦੇ ਜੇ। 4 ਮਹੀਨਿਆਂ ਦੀ ਚੈੱਕ ਪਾਸ ਆ ਤੇ 7-8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ। ਤੇ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਵਾ। ਚੰਗੇ ਬੋਡੀ ਸਟਰਕਚਰ ਦੀ ਆ। ਤੇ ਇਹਦਾ ਮੁੱਲ ਕੀ ਜੇ? ਇਹਦਾ ਕੀ ਰੱਖਣਾ ਮੁੱਲ?
ਇਹਦਾ ਮੁੱਲ ਤੇ ਭਾਵੇਂ ਕਰਨ ਨੂੰ 65,000 ਕਰ ਦਈਏ, ਉਹ ਨਹੀਂ ਕੋਈ ਫਾਇਦਾ।
ਅੱਛਾ।
60,000 ਚੋਂ ਵੀ ਛੋਟ ਕਰ ਦਾਂਗੇ ਹਜ਼ਾਰ।
ਅੱਛਾ, ਹਜ਼ਾਰ ਛੋਟ ਕਰ ਦੋਗੇ। ਠੀਕ ਹੈ ਜੀ। ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਮਾਣ ਤਾਣ ਆਪੇ ਮੌਕੇ ਤੇ ਹੋ ਜਾਊਗਾ।
ਕੋਈ ਗੱਲ ਨਹੀਂ।
ਤੇ ਹੁਣ ਇੱਕ ਆ ਸੂਈ ਸਵਾਈ ਗਾਂ ਵਾ ਜਿਹੜੀ। ਤੇ ਬੱਚਾ ਕੀ ਜੇ ਇਹਦੇ ਮਗਰ?
ਵੱਛੀ ਬੜੀ ਟੌਪ ਦੀ ਹੈ।
ਵੱਛੀ ਥੋੜੀ ਇੱਧਰ ਨੂੰ ਕਰਿਓ, ਵੱਛੀ ਦਿਖਾ ਦਈਏ ਚੰਗੀ ਤਰ੍ਹਾਂ।
ਵਹਿੜ ਵੀ ਨਾ ਬਹੁਤ ਚੰਗੀ ਬੜੀ।
ਹਾਂ, ਦੇਖ ਸਕਦੇ ਵੱਛੀ ਦੀ ਹਾਈਟ ਲੈਂਥ ਹੁਣ ਤੋਂ ਹੀ ਚੰਗੀ ਆ।
ਜਿੱਦਾਂ
ਕਾਫੀ ਬੇਲ ਵੀ ਚੰਗੀ ਆ ਤੇ ਲੰਬਾਈ ਚ ਆ ਜਿਹੜੀ ਵੱਛੀ ਪੂਰੀ।
ਬਹੁਤ ਚੰਗੀ ਸਪੈਸ਼ਲ।
ਮਗਰ ਚੰਗੇ ਟੀਕੇ ਦੀ ਵੱਛੀ ਆ ਜਿਹੜੀ।
ਆਹ ਥੋੜੀ ਜਿਹੀ ਸਾਂਭੀ ਲਿੱਸੀ ਮਸਾਂ ਕੁ, ਜੇ ਕਿਤੇ ਰਾਜੀ ਹੁੰਦੀ ਤੇ।
ਬਾਕੀ ਇਹ ਆ ਕਿ ਬੱਚਾ ਵੀ ਥੋੜਾ ਤਗੜਾ ਇਹਦੇ ਮਗਰ ਤੇ ਖੁਰਾਕ ਵੀ ਜ਼ਿਆਦਾ ਬੱਚੇ ਨੂੰ ਹੀ ਲੱਗ ਗਈ ਉਸ ਹਿਸਾਬ ਨਾਲ।
ਲਿੱਸੀ ਥੋੜੀ।
ਖੁਰਾਕ ਜਿਹੜੀ ਘੱਟ ਪਈ।
ਥੱਲਿਓਂ ਤਾਂ ਮੈਂ ਲੱਖ ਦਾ ਮੁਕਾਬਲਾ ਕਰਦੀ ਐ, ਇੰਨੀ ਚੰਗੀ ਆ।
ਠੀਕ ਆ।
ਚਾਣ ਚਵਾ ਪਸਮਾ।
ਕਿੰਨਾ ਜੀ ਇਹਦੇ ਕੋਲ ਦੁੱਧ?
ਦੁੱਧ ਇਹਦੇ ਕੋਲ 12 ਕੁ ਲੀਟਰ ਪੱਕਾ ਵਾ।
ਅੱਛਾ।
ਹਾਂਜੀ, ਮੈਂ
ਤੇ ਸੂਈ ਨੂੰ ਕਿੰਨਾ ਕੁ ਚਿਰ ਹੋਇਆ ਜੀ?
ਸੂਈ ਨੂੰ ਉਹ ਵੇਖੋ ਵੱਛੀ, 10 ਦੀ ਗਿਣ ਲਓ, 15 ਦੀ ਗਿਣ ਲਓ, 20।
ਬਾਕੀ ਮਗਰ ਵੱਛੀ ਵੀ ਚੰਗੇ ਟੀਕੇ ਦੀ ਆ।
ਵੱਛੀ ਬਹੁਤ ਜ਼ਿਆਦਾ।
ਤੇ ਵੱਛੀ ਵੀ ਸਾਂਭੀ ਚੰਗੀ ਆ ਉਸ ਤਰ੍ਹਾਂ।
ਵੱਛੀ ਬਹੁਤ ਚੰਗੀ ਆ।
ਤੋਰ ਦੋ ਵੀਰ ਜੀ ਇੱਕ ਵਾਰੀ ਨੂੰ ਫਿਰ। ਦੁੱਧ 12 ਲੀਟਰ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ, ਬਾਕੀ ਉਹ ਤੁਸੀਂ ਦੋ ਟਾਈਮ ਆਪਣੀ ਚਵਾਈ ਕਰਕੇ ਲੈ ਜਾਣਾ।
ਇਹ 12 ਦਾ 15 ਕਰੂ ਜਿਹੜੇ ਹਿਸਾਬ ਨਾਲ ਇਹਦੀ ਚਾਲ ਆ।
ਠੀਕ ਹੈ ਜੀ। ਅੱਜ ਲੈ ਜਾਓ।
ਲੱਸੀ ਨੂੰ ਵੱਛੀ ਅੱਜ 65000 ਰੁਪਏ।
ਠੀਕ ਹੈ ਜੀ।
ਅਗਲੇ ਵੀ ਵੇਚਦੇ ਤੇ ਅਸੀਂ ਵੀ ਵੇਚਦੇ। ਲੱਸੀ ਕਰਕੇ ਹੀ।
ਉਸ ਤਰ੍ਹਾਂ ਇਹ ਕਿ ਰੰਗ ਰੂਪ ਦੀ ਚੰਗੀ ਆ, ਥੋੜੀ ਜਿਹੀ ਸਾਂਭੀ ਘੱਟ ਗਈ ਆ। ਬਾਕੀ ਜੇ ਕੋਈ ਸਾਂਭ ਵਾਲਾ ਕੋਈ ਵੀਰ ਲੈ ਜੇ ਤੇ ਦੁੱਧੋਂ ਜਿਹੜਾ ਵੱਧ ਵੀ ਸਕਦੀ ਆ।
ਦੁੱਧ ਜਿੰਨਾ ਮਰਜ਼ੀ ਕਰ ਲਓ। ਹੁਣ ਬਾਹਰ ਆ, ਬਰਸਨ ਬਰਸਨ ਪੱਕੇ ਹੈਗੇ ਆ।
ਤੇ ਇਹਦਾ ਜਾਇਜ਼ ਜਿਹਾ ਮੁੱਲ ਫਿਰ?
ਇਹ 35,000 ਦੀ ਦੇ ਦਾਂਗੇ।
35,000 ਦੀ।
ਉਹ ਚੋਂ 1000 ਛੋਟ ਕਰ 34 ਦੇ ਦਾਂਗੇ।
34,000 ਦੀ।
33, 32.5 ਦੀ ਦੇ ਦਾਂਗੇ।
ਠੀਕ ਹੈ ਜੀ। ਚਲੋ ਕੁਛ ਮੌਕੇ ਤੇ ਵੀ ਕਰ ਦਿਓ। ਤੇ ਹੁਣ ਗੱਭਣ ਗਾਂ ਚੰਗੇ ਕੱਦ ਕਾਠ ਵਾਲੀ ਆ ਤੇ ਕਾਫੀ ਸਫਾਈ ਚ ਆ ਜਿੰਨੀ ਵੀ ਆ, ਜਰਸੀ ਆ ਪੰਜਾਬ ਵਾਲੀ। ਹਾਂ, ਦੇਖ ਸਕਦੇ ਜੀ। ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ, ਕਾਫੀ ਪਿਆਰੀ ਜਿਹੀ ਵੈੜ ਆ। ਲੈ ਜਾਓ ਵੀਰ ਜੀ। ਕੱਦ ਕਾਠ ਇਹਦਾ ਸਾਰਿਆਂ ਤੋਂ ਹੀ ਉੱਚਾ ਹੈ।
ਰਾਜੀ ਆ, ਪਲੀ ਜੁੜੀ ਆ।
ਥੱਲਿਓਂ ਚੰਗੀ ਤਿਆਰ ਹੁੰਦੀ ਹੈ। ਕਿੰਨਾ ਕੁ ਦੁੱਧ ਵੀਰ ਜੀ ਚਵਾਈ ਜਾਊਗੀ ਇਹ?
ਉਹ ਆਂਹਦੇ 20 ਦਿੰਦੀ, ਪਤਾ ਨਹੀਂ 20 ਦਿਨਾਂ ਕਿ 18 ਦਿਨਾਂ, 25 ਦਿਨਾਂ ਹੋਵੇ, ਆਪਣੀ ਸਮਝ ਕਰੇ।
ਆਪਣੀ ਸਮਝ ਨਾਲ ਕੋਈ ਵੇਖ ਲਿਓ, ਕਹਿੰਦੇ ਕਿ ਪਿੱਛੋਂ 20 ਕੁ ਲੀਟਰ ਕਹਿੰਦੇ ਸੀ ਕਿ ਜਿਹੜਾ ਦੇ ਦਿੰਦੀ ਆ। ਇਹ ਆ ਕਿ ਚਲੋ ਸਫਾਈਆਂ ਚ ਆ ਜਿੰਨੀ ਵੀ ਆ, ਫੱਬਦੀ ਆ ਪੂਰੀ ਜਿਹੜੀ। ਆਈ ਕਿਸੇ ਚੰਗੀ ਸਾਂਭ ਵਾਲੇ ਘਰੋਂ ਆ ਜਿਹੜੀ। ਬੋਡੀ ਸਟਰਕਚਰ ਜਿਹੜਾ ਇਹਦਾ ਚੰਗਾ। ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਸੋਹਣੀਆਂ ਦਿਖਦੀਆਂ ਵਾ।
ਬਹੁਤ ਹੀ ਚੰਗੀ ਆ।
ਤੇ ਬਿਲਕੁਲ ਫਿਕਸ ਜਿਹਾ ਹਵਾਨਾ ਤਿਆਰ ਕਰਨਾ ਵਾ ਇਹਨੇ।
ਆਪਣੇ ਕੇ ਖਾਸ ਘਰੋਂ ਆਂਦੀ ਆ ਇਹ।
ਠੀਕ ਹੈ ਜੀ। ਤੇ ਕੀ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਇਹਦਾ ਮੁੱਲ ਕੋਈ ਅਸੀਂ 70 ਨਹੀਂ ਮੰਗਣਾ, 65 ਨਹੀਂ ਮੰਗਣਾ।
ਅੱਛਾ।
ਵੱਛੀ ਤੇ 65 70 ਮੰਗਣ ਵਾਲੀ ਆ।
ਠੀਕ ਆ।
ਅਸੀਂ 55,000 ਹੀ ਦੇ ਦੇਣੀ ਆ।
55,000 ਦੀ।
ਉਹ ਚੋਂ 500 ਛੋਟ ਕਰ ਦਾਂਗੇ।
500 ਛੋਟ ਕਰ ਦੋਗੇ।
ਵੇਚਣਾ ਹੋਵੇ ਲੈ ਜੇ, ਵੱਛੀ 65,000 ਦੀ ਵਿਕੂ।
ਠੀਕ ਹੈ ਜੀ।
ਜਿਹੜੀ ਕਰਤੂਤ ਆਈ।
ਬਾਕੀ ਕੋਈ ਫੋਨ ਲਾਵੇ, ਬਾਕੀ ਕੋਈ ਇਹ ਕਿ ਇੱਥੇ ਆਣ ਕੇ ਇੱਕ ਵਾਰੀ ਪਸੰਦ ਕਰਕੇ ਵੇਖੇ।
ਵੇਖੇ ਆਹਮੋ ਸਾਹਮਣੇ ਕਿ ਵੱਛੀ ਵੱਡੀ ਆ।
ਤੇ ਸੋਹਣੀ ਵੈੜ ਆ ਜਿਹੜੇ, ਕੋਈ ਵੀ ਪਸ਼ੂ ਆ ਇੱਥੇ ਆ ਕੇ ਪਸੰਦ ਕਰਕੇ ਵੇਖ ਚਾਖ ਕੇ ਫਿਰ ਖੜਿਆ ਕਰੋ।
ਹਾਂ, ਤਸੱਲੀ ਕਰਕੇ ਖੜੋ।
ਤੇ ਹੁਣ ਆ ਵੀ ਗੱਭਣ ਗਾਂ ਜੇ?
ਇਹ ਵੀ ਗੱਭਣ ਚ ਗਾਂ ਵੱਡੀ ਜੇ, ਵੇਖ ਲਓ ਇਹ।
ਠੀਕ ਹੈ, ਚੰਗੇ ਕੱਦ ਕਾਠ ਵਾਲੀ ਹੈ ਇਹ ਵੀ।
ਇਹ ਵੀ ਹੁਣੇ ਆਈ ਆ।
ਠੀਕ ਆ।
ਇਹ ਆਪਾਂ ਫਿਰ ਨਵਾਈ ਲਈ।
ਇਹ ਅਜੇ ਟਾਈਮ ਖੜਦੀ ਆ ਹਨਾ?
ਇਹ ਲੈ ਜੂ ਦਿਨ 10 15, ਪਰ ਵੱਛੀ ਦੁੱਧ ਉਹਨਾਂ ਦੇ ਹਿਸਾਬ ਨਾਲ 25 26 ਕਿਲੋ ਨਾਲ ਕਿਹਾ ਵੀ ਚੋਇਆ ਅਸੀਂ।
ਠੀਕ ਆ।
ਹੁਣ ਇਹ ਨਹੀਂ ਪਤਾ ਵਰਗਾ 20 ਦੇਣਾ ਕਿ 18 ਦੇਣਾ ਵਾ।
ਠੀਕ ਹੈ ਜੀ। ਬਾਕੀ ਕੋਈ ਆਪਣੀ ਸਮਝ ਨਾਲ ਵੇਖ ਲੇ। ਹੈਗੀ ਚੰਗੇ ਕੱਦ ਕਾਠ ਵਾਲੀ ਹੈ ਇਹ ਵੀ।
ਵੱਡੀ ਹੈ, ਵੱਡੀ।
ਤੇ ਹੈਗੀ ਵੀ ਗਾਂ ਗਰਮੀ ਦੇ ਮੌਸਮ ਵਾਲੀ ਆ। ਲੈ ਜਾਓ ਵੀਰ ਜੀ, ਲੈ ਜਾਓ, ਲੈ ਜਾਓ।
ਬਾਕੀ ਇਹ ਕਿ ਅਜੇ ਆਈ ਹੈ, ਨਵਾਈ ਧਵਾਈ ਨਹੀਂ ਆ, ਉਹਦੇ ਕਰਕੇ ਹੋ ਸਕਦਾ ਆਪਾਂ ਨੂੰ ਥੋੜੀ ਫਿੱਕੀ ਜਿਹੀ ਲੱਗੇ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ?
ਜੀ।
ਇਹਦਾ ਮੁੱਲ ਕੀ ਰੱਖਣਾ ਜੇ?
ਇਹਦਾ ਮੁੱਲ ਗਾਂ ਤਿਆਰ ਹੋਵੇ, ਸੂਈ ਹੋਵੇ ਗਾਂ ਤਾਂ 65,000 ਦੀ ਆ।
ਹਾਂਜੀ।
ਹੁਣ 50,000 ਦੀ ਦਾਂਗੇ, ਛੋਟ ਕਰ ਦਾਂਗੇ 500 ਵਿੱਚੋਂ।
ਅੱਛਾ, 50 ਚੋਂ ਛੋਟ ਕਰ ਦੋਗੇ?
500 ਛੋਟ ਕਰ ਦਾਂਗੇ ਜੇ ਹੁਣ ਕੋਈ ਲੈ ਗਿਆ। ਜੇ ਕੋਈ ਤਿਆਰ ਤੂਰ ਕਰਦੀ, ਚਾਰ ਦਿਨ ਸਾਂਭ ਲਈ, ਤੇ ਫਿਰ ਉਦੋਂ ਦਾ ਮੁੱਲ ਉਦੋਂ ਜਾਂ 10 ਘੱਟ ਵੀ ਸਕਦੀ ਆ, ਵੱਧ ਵੀ ਸਕਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਨਹੀਂ ਪਤਾ ਵੀ ਵਧਣੀ ਆ ਘਟਣੀ, ਉਹ ਤਾਂ ਮਾਲਕ ਜਾਣਦਾ, ਵਾਹਿਗੁਰੂ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ।
ਹਾਂਜੀ, ਹਾਂਜੀ, ਆ ਗਈ।
ਤੇ ਇਹ ਵੀ ਗੱਭਣੀ ਆ?
ਇਹ ਵੀ ਗੱਭਣ ਤਿਆਰ ਜੀ। ਇਹ ਵੀ ਦਿਨ 10 ਲੈ ਜਾਣੇ ਆ।
ਠੀਕ ਹੈ। ਇਹ ਵੀ ਜਰਸੀ ਜੀ ਆ।
ਹਾਂਜੀ, ਦਿਨ 10 ਲੈ ਜਾਣੇ ਆ। ਲੱਸੀ ਮਾਤਾ ਜੀ।
ਥਣਾ ਦਾ ਸਾਈਜ਼ ਗੈਪ ਇਹਦਾ ਵੀ ਚੰਗਾ। ਬਾਕੀ ਅਜੇ ਤਿਆਰ ਹੋਣੀ ਹੈ ਇਹ ਵੀ ਥੱਲੇ।
ਸਤਿ ਸ਼੍ਰੀ ਅਕਾਲ। ਕੀ ਹਾਲ ਜੀ ਮਹਾਰਾਜ?
ਕੱਦ ਕਾਠ ਪੱਖੋਂ ਇਹ ਵੀ ਜਿਹੜੀ ਠੀਕ ਆ। ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹੁਣ ਜਦੋਂ ਘਰ ਵਾਲੇ ਕੋਲ ਰਹੀਏ ਨਾ, ਹਰ ਬੰਦਾ ਚਲੋ 2-4 ਕਿਲੋ ਝੂਠ ਮਾਰਦਾ ਹੀ ਆ, ਉਹਨੇ ਵੇਚਣੀ ਆ।
ਹਾਂਜੀ।
ਬਾਕੀ ਆਪਾਂ ਤਾਂ ਮੁੱਲ ਜਾਇਜ਼ ਹੀ ਪਾਉਣਾ, ਜਿੰਨੇ ਕੁ ਦੀ ਆਪ ਸਾਹਮਣੇ ਸੁਹਮਣੀ ਕਿਸੇ ਨੇ ਸਾਂਭ ਕਰਨੀ ਆ।
ਠੀਕ ਆ।
ਉਹਦਾ ਮੁੱਲ ਚਲੋ ਭਾਵੇਂ ਵੱਛੀ 35 ਦੀ ਵਿਕਦੀ ਆ, ਟਕਾ ਚਲੋ ਦਿੰਦਾ ਸਾਂਭ ਕੇ।
ਹਾਂਜੀ।
ਹੁਣ ਜਾਇਜ਼ ਹੀ ਦੇ ਦਾਂਗੇ, ਜਿੰਨਾ ਮਰਜ਼ੀ ਕਰੀਏ, 25,000 ਦੇ ਦਾਂਗੇ।
25,000 ਦੀ ਦੇ ਦੋਗੇ?
ਹਾਂਜੀ, 25,000।
ਬਾਕੀ ਥੋੜਾ ਬਹੁਤਾ ਮੌਕੇ ਤੇ ਜੁਮਾਨ ਤਣ ਕੇ ਠੀਕ ਹੈ ਜੀ।
1000 ਰੁਪਏ ਛੋਟ ਕਰ ਦਾਂਗੇ। ਬਾਕੀ ਜਿੱਦਾਂ ਮਰਜ਼ੀ ਖੜੇ, ਕਮਾਈ ਵੀ ਕਰ ਸਕਦਾ, ਜਿਹਨੂੰ ਨਹੀਂ ਨਾ ਪਤਾ ਵਪਾਰ ਦਾ।
ਬਾਕੀ ਆਹੋ ਉਹੀ ਆ ਕਿ ਥੋੜਾ 10 ਦਿਨ ਸਾਂਭ ਕੇ ਫਿਰ।
ਬਾਕੀ ਜੇ ਕੋਈ ਗੱਭਣਾ ਜਾਂ ਆਨਲਾਈਨ ਖੜਦਾ ਵੀਰ ਭਰਾ, ਦਸਾਂ ਥਣਾਂ ਦੀ ਗਰੰਟੀ ਹੋਊਗੀ ਸਾਡੀ ਫੁੱਲ।
ਹਾਂਜੀ। ਠੀਕ ਆ।
ਚਲੋ ਜੇ ਕੋਈ ਇੱਥੇ ਆ ਜਾਂਦਾ, ਪਾਸ ਕਰ ਲੈਂਦਾ, ਫਿਰ ਤਾਂ ਸਭ ਤੋਂ ਵਧੀਆ ਗੱਲ ਆ।
ਠੀਕ ਹੈ ਜੀ।
ਜੇ ਕੋਈ ਨਹੀਂ ਆ ਸਕਦਾ, ਚਲੋ ਕਿਸੇ ਵੇਲੇ ਨਹੀਂ ਆ ਜਾਂਦਾ ਟਾਈਮ, ਬਾਕੀ ਗਰੰਟੀ ਹੋਊਗੀ ਹਰ ਚੀਜ਼।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਬਾਕੀ ਇਹ ਹੈ ਕਿ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।